ਕਰਤਾ ਕਰੀਮ ਸੋਈ ਰਾਜਕ ਰਹੀਮ ਓਈ ਦੂਸਰੋ ਨਾ ਭੇਦ ਕੋਈ ਭੂਲ ਭਰਮ ਮਾਨਬੋ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ ਏਕ ਹੀ ਸਰੂਪ ਸਭੇ ਏਕੋ ਜੋਤ ਜਾਨਬੋ। ਸਭ ਦਾ ਕਰਤਾ ਉਹੀ ਕਿਰਪਾਲੂ ਪ੍ਰਭੂ ਹੈ ਅਤੇ ਰੋਜੀ ਰੋਟੀ ਦੇਣ ਵਾਲਾ ਉਹ ਦਿਆਲੂ ਹੈ। ਇਹਨਾਂ ਵਿੱਚ ਹੋਰ ਕੋਈ ਅੰਤਰ ਸਮਝਣ ਤੇ ਭਰਮ ਵਿੱਚ ਨਹੀਂ ਪੈਣਾ ਚਾਹੀਦਾ। ਇੱਕ ਹੀ ਦੀ ਸੇਵਾ ਕਰਨੀ ਚਾਹੀਦੀ ਹੈ, ਉਸੇ ਦੇ ਹੁਕਮ ਵਿੱਚ ਤੁਰਨਾ ਚਾਹੀਦਾ ਹੈ। ਸਾਰਿਆਂ ਦਾ guru ਵੀ ਇੱਕ ਹੈ ਤੇ ਸਾਰਿਆਂ ਦੀਆਂ ਸ਼ਕਲਾਂ ਵੀ ਸਮਾਨ ਰੂਪ ਹਨ। ਸਾਰਿਆਂ ਵਿੱਚ ਇੱਕੋ ਜੋਤ ਚੇਤਨ ਸਤਾ ਸਮਝਣੀ ਚਾਹੀਦੀ ਹੈ। ਭਗਤ ਰਤੇ ਸੇ ਜਾਤ ਪਤ ਸ਼ਬਦੇ ਹੋਏ।
ਊਤਮਾ।
ਬਿਨ ਨਾਵੇ ਸਭ ਨੀਚ ਜਾਤ ਹੈ ਬਿਸਟਾ ਕਾ ਕੀੜਾ ਹੋਏ। ਜਿਹੜੇ ਮਨੁੱਖ ਪ੍ਰਭੂ ਦੀ ਭਗਤੀ ਦੇ ਰੰਗ ਵਿੱਚ ਰੰਗੇ ਜਾਂਦੇ ਹੈ, ਉਹਨਾਂ ਦੀ ਉਹੀ ਉੱਚੀ ਜਾਤ ਵਾਲੇ ਹੈ। ਗੁਰ ਸ਼ਬਦ ਵਿੱਚ ਜੁੜਿਆਂ ਹੀ ਉੱਚੀ ਜਾਤ ਬਣਦੀ ਹੈ, ਭਾਵ ਚੰਗਾ ਸੁਭਾਅ ਬਣਦਾ ਹੈ ਅਤੇ ਉੱਚੀ ਕੁੱਲ ਬਣਦੀ ਹੈ। ਪ੍ਰਭੂ ਦੇ ਨਾਮ ਤੋਂ ਬਿਨਾਂ ਸਾਰੀ ਲੁਕਾਈ ਨੀਵੀਂ ਜਾਤੀ ਵਾਲੀ ਹੈ, ਭਾਵ ਸਾਰਿਆਂ ਦੇ ਅੰਦਰ ਨੀਵੇਂ ਵਿਚਾਰ ਹੈ, ਨੀਵੀਂ ਬਿਰਤੀ ਹੈ, ਮਾੜੀ ਸੋਚ ਹੈ। ਨਾਮ ਤੋਂ ਖੁੰਝ ਕੇ ਵਿਕਾਰਾਂ 'ਚ ਬਿਰਤੀ ਉਹਨਾਂ ਦੀ ਟਿਕੀ ਰਹਿੰਦੀ ਹੈ, ਜਿਵੇਂ ਗੰਦਗੀ ਦਾ ਕੀੜਾ ਗੰਦਗੀ ਵਿੱਚ ਹੀ ਮਗਨ ਰਹਿੰਦਾ ਹੈ।